ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਲਵੰਤ ਗਾਰਗੀ ਬਾਰੇ ਪੜ੍ਹਾਂਗੇ। ਨਾਟਕਕਾਰ ਬਲਵੰਤ ਗਾਰਗੀ, ਉਹਨਾਂ ਦਾ ਜਨਮ ਉੱਨੀ ਸੌ ਸੋਲਾਂ ਈਸਵੀ ਨੂੰ ਹੋਇਆ ਅਤੇ ਪਿੰਡ ਸਹਿਣੇ, ਜ਼ਿਲ੍ਹਾ ਬਠਿੰਡਾ ਦੇ ਰਹਿਣ ਵਾਲੇ ਸੀ ਉਹ। ਉਹਨਾਂ ਜੀਵਨ ਕਾਲ ਆ ਉੱਨੀ ਸੌ ਸੋਲਾਂ ਤੋਂ ਦੋ ਹਜ਼ਾਰ ਤਿੰਨ। ਜੇਕਰ ਆਪਾਂ ਦੇਖੀਏ ਤਾਂ ਉਹ ਆਈ ਸੀ ਨੰਦਾ, ਸੰਤ ਸਿੰਘ ਸੇਖੋਂ, ਹਰਚਰਨ ਸਿੰਘ ਦੇ ਸਮਕਾਲੀ ਹਨ। ਠੀਕ ਹੈ ਜੀ। ਜੇਕਰ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਲੇਖਣ ਕਲਾ ਬਾਰੇ ਤਾਂ ਲਿਖੀਏ ਤਾਂ ਉਹਨਾਂ ਨੇ ਪਹਿਲੀ ਵਾਰੀ ਪੱਛਮੀ ਤਕਨੀਕ ਨੂੰ ਆਧਾਰਿਤ ਆਧਾਰ ਬਣਾ ਕੇ ਨਾਟਕ ਲਿਖੇ। ਠੀਕ ਹੈ। ਹੋ ਅਤੇ ਨਾਟਕਾਂ ਤੋਂ ਸ਼ੁਰੂ ਹੋ ਕੇ ਇਹਨਾਂ ਨੇ ਟੀ ਵੀ ਤੱਕ ਵੀ ਇਹਨਾਂ ਨੇ ਆਪਣੀ ਫਿਲਮਾਂ ਤੱਕ ਇਹਨਾਂ ਨੇ ਕੰਮ ਕੀਤਾ ਸੀਗਾ। ਹੋਰ ਵੀ ਇਹਨਾਂ ਨੇ ਮਨੋਵਿਗਿਆਨਿਕ, ਫਰਾਇਡਵਾਦੀ ਦ੍ਰਿਸ਼ਟੀ ਤੋਂ ਨਾਟਕ ਲਿਖੇ। ਪੱਛਮੀ ਤਰੀਕੇ ਦੇ ਨਾਲ ਔਰਤ ਮਰਦ ਦੇ ਸੰਬੰਧਾਂ ਦੇ ਬਾਰੇ ਨਾਟਕ ਲਿਖੇ ਅਤੇ ਪ੍ਰਗਤੀਵਾਦੀ ਦ੍ਰਿਸ਼ਟੀਕੋਣ ਤੋਂ ਨਾਟਕ ਸਿਰਜਣਾ ਕਰੀ ਇਹਨਾਂ ਨੇ। ਜਿਹੜੀਆਂ ਸਮਾਜ ਵਿੱਚ ਵਾਪਰ ਰਹੀਆਂ ਘਟਨਾ ਸੀ ਪ੍ਰਗਤੀਵਾਦੀ, ਉਹਨਾਂ ਬਾਰੇ ਵੀ ਇਹਨਾਂ ਨੇ ਲਿਖਿਆ। ਅਤੇ ਜੇਕਰ ਆਪਾਂ ਮਨ ਗੱਲ ਕਰੀਏ ਇਹਨਾਂ ਦੀ ਨਾਟਕ ਕਲਾ ਦੀ, ਤਾਂ ਇਹਨਾਂ ਦਾ ਪਹਿਲਾ ਨਾਟਕ ਆਉਂਦਾ ਗਾ ਲੋਹਾ ਕੁੱਟ, ਜਿਹੜਾ ਉੱਨੀ ਸੌ ਚੁਤਾਲੀ 'ਚ ਆਇਆ ਸੀਗਾ। ਉੱਨੀ ਸੌ ਚੁਤਾਲੀ ਈਸਵੀ ਵਿੱਚ ਆਇਆ ਸੀ ਲੋਹਾ ਕੁੱਟ। ਅਤੇ ਲੋਹੇ ਕੁੱਟ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਹਦੇ ਪਾਤਰਾਂ ਬਾਰੇ, ਤਾਂ ਇਹ ਪਹਿਲਾ ਪ੍ਰਗਤੀ ਵਰਗੀ ਪਹਿਲਾ ਪ੍ਰਗਤੀਵਾਦੀ ਨਾਟਕ ਸੀ ਇਹ। ਅਤੇ ਇਹਦੇ ਪਾਤਰ ਸੀਗੇ ਕਾਕੂ ਲੁਹਾਰ, ਮੁੰਡਾ ਦੀਪਾ, ਸੰਤੀ, ਬੈਣੋ, ਸਵਰਨ ਅਤੇ ਹੋਰ ਵੀ ਸੀ ਇਹਦੇ ਪਾਤਰ, ਜਿਵੇਂ ਗੱਜਣ ਹੋ ਗਿਆ, ਇਹ ਵੀ ਸੀਗੇ। ਜੇਕਰ ਇਹਦੀ ਗੱਲ ਕਰੀਏ ਤਾਂ ਇਸ ਨਾਵਲ ਦੀ, ਤਾਂ ਇਹਦੇ ਵਿੱਚ ਬੈਣੋ ਦਾ ਪਿਆਰ ਸ ਸਵਰਨ ਨਾਲ ਹੁੰਦਾ ਗਾ ਅਤੇ ਉਹ ਆਨੇ ਬਹਾਨੇ ਨਾਲ ਘਰੋਂ ਬਾਹਰ ਜਾਂਦੀ ਅਤੇ ਉਹਨੂੰ ਮਿਲ ਕੇ ਆਉਂਦੀ ਹੈਗੀ। ਅਤੇ ਸੰਤੀ ਦਾ ਆਪਦੇ ਬਚਪਨ ਵਿੱਚ, ਜਿਹੜੀ ਬਾਣੋ ਦੀ ਮਾਂ ਗੀ, ਉਹਦਾ ਬਚਪਨ ਵਿੱਚ ਪਿਆਰ ਸੀਗਾ ਗੱਜਣ ਦੇ ਨਾਲ ਅਤੇ ਉਹ ਪਰ ਉਹਦਾ ਵਿਆਹ ਕਾਕੂ ਲੁਹਾਰ ਨਾਲ ਹੋ ਜਾਂਦਾ ਗਾ। ਇਹਦੇ ਵਿੱਚ ਕੀ ਹੁੰਦਾ ਗਾ, ਬੈਣੋ ਨਾਟਕ ਦੇ ਅੰਤ ਵਿੱਚ ਆਪਦੇ ਪਿਆਰ ਦੀ ਖਾਤਰ ਸਵਰਨ ਨਾਲ ਭੱਜ ਜਾਂਦੀ ਹੈ ਅਤੇ ਉਸ ਤੋਂ ਬਾਅਦ ਜਿਹੜੀ ਸੰਤੀ ਹੈਗੀ, ਉਹ ਵੀ ਨਾਟਕ ਦੇ ਅੰਤ ਵਿੱਚ ਗੱਜਣ ਨਾਲ ਭੱਜ ਜਾਂਦੀ ਆ। ਮਤਲਬ ਕਿ ਦੋਨੇ ਔਰਤਾਂ ਆਪਦੇ ਪਿਆਰ ਦੀ ਖਾਤਰ ਘਰੋਂ ਭੱਜ ਜਾਂਦੀਆਂ ਨੇਗੀਆਂ। ਲੋਹਾ ਕੁੱਟ ਨਾਟਕ ਸੀ ਜੀ ਇਹ। ਅੱਗੇ ਆ ਗਿਆ ਇਹਨਾਂ ਦਾ ਸੈਲ ਪੱਥਰ ਨਾਟਕ। ਸੈਲ ਪੱਥਰ ਨਾਟਕ ਜਿਹੜਾ ਇਹਨਾਂ ਦਾ, ਲੋਹਾ ਕੁੱਟ ਤਾਂ ਇਹਨਾਂ ਦਾ ਉੱਨੀ ਸੌ ਚੁਤਾਲੀ 'ਚ ਆਇਆ ਸੀਗਾ। ਸੈਲ ਪੱਥਰ ਨਾਟਕ ਆ ਜਿਹੜਾ ਇਹਨਾਂ ਦਾ, ਇਹ ਹੈਗਾ ਗਾ ਇਹਨਾਂ ਦਾ ਆਇਆ ਸੀਗਾ ਸੈਲ ਪੱਥਰ ਨਾਟਕ ਇਹਨਾਂ ਦਾ ਇਹ ਉੱਨੀ ਸੌ ਉਣੰਜਾ ਈਸਵੀ 'ਚ ਆਇਆ ਸੀ। ਇਹਦਾ ਪਾਤਰ ਜਿਹੜਾ ਦੇਵ ਹੈ, ਇਹ ਚਾਹੁੰਦਾ ਵੀ ਉਸ ਦਾ ਬਣਾਇਆ ਪੱਥਰ ਜਿਹੜਾ ਬੁੱਤ ਹੈਗਾ, ਉਹ ਅਮੀਰਾਂ ਦੀ ਕੰਧ ਉੱਤੇ ਲੱਗੇ ਤੇ ਉਹਦਾ ਰੁਜ਼ਗਾਰ ਵਧੇ। ਅਤੇ ਇਹ ਅੱਗੇ ਆਪਾਂ ਗੱਲ ਕਰਦੇ ਹਾਂ ਕੇਸਰੋ ਨਾਟਕ ਦੀ। ਜੇਕਰ ਕੇਸਰੋ ਨਾਟਕ ਦੀ ਗੱਲ ਕਰੀਏ ਤਾਂ ਇਹ ਉੱਨੀ ਸੌ ਬਵੰਜਾ ਈਸਵੀ ਵਿੱਚ ਆਇਆ ਸੀਗਾ। ਕੇਸਰੋ ਨਾਟਕ ਵਿੱਚ ਇੱਕ ਸ਼ਾਹੂਕਾਰ ਹੁੰਦਾ ਗਾ ਗਰੀਬੂ ਸ਼ਾਹ, ਜਿਹੜਾ ਸਾਰੇ ਪਿੰਡ ਦਾ ਬਾਣੀਆ, ਜਿਹੜਾ ਸਾਰੇ ਪਿੰਡ ਨੂੰ ਕਰਜ਼ਾ ਦਿੰਦਾ ਅਤੇ ਉਸਨੇ ਸਾਰੇ ਪਿੰਡ ਨੂੰ ਕਰਜ਼ਾਈ ਕਰ ਰੱਖਿਆ ਗਾ। ਕੇਸਰੋ ਨੂੰ ਇੱਕ ਅਧਿਆਪਕਾ ਪ੍ਰੇਰਿਤ ਕਰਦੀ ਹੈ ਵੀ ਤੂੰ ਪੜ੍ਹ ਲਿਖ ਅਤੇ ਪੜ੍ਹ ਲਿਖ ਕੇ ਹੀ ਤੈਨੂੰ ਪਤਾ ਲੱਗੂਗਾ ਸ਼ਾਹ ਦੀ ਲੁੱਟ ਬਾਰੇ। ਪਿੰਡ ਦੀਆਂ ਉਹ ਔਰਤਾਂ ਨੂੰ ਕੇਸਰੋ ਕਹਿੰਦੀ ਵੀ ਮੈਂ ਵੀ ਪੜ੍ਹੂੰਗੀ ਅਤੇ ਤੁਸੀਂ ਵੀ ਮੇਰੇ ਨਾਲ ਪੜ੍ਹੋ ਸਾਰੀਆਂ। ਅਤੇ ਪਿੰਡ ਦੀਆਂ ਤੀਵੀਆਂ ਅਤੇ ਪਿੰਡ ਦੇ ਸ਼ਾਹੂਕਾਰ ਵਰਗੇ ਦਾ ਵਿਰੋਧ ਕਰਦੇ ਆ, ਪਰੰਤੂ ਉਹ ਫਿਰ ਵੀ ਉਹਦਾ ਘਰ ਵਾਲੇ ਦੇ ਵਿਰੋਧ ਕਰਨ ਦੇ ਬਾਵਜੂਦ ਵੀ ਉਹ ਪੜ੍ਹਦੀ ਹੈ ਅਤੇ ਪੜ੍ਹਦੀ ਲਿਖਦੀ, ਜਦੋਂ ਪੜ੍ਹ ਲਿਖ ਲੱਗ ਜਾਂਦੀ ਹੈ ਤਾਂ ਉਹ ਸ਼ਾਹ ਦੇ ਅੱਤਿਆਚਾਰ ਦੇ ਵਿਰੁੱਧ, ਲੁੱਟ ਦੇ ਵਿਰੁੱਧ ਬੋਲਦੀ ਹੈ ਅਤੇ ਇਸ ਤੋਂ ਬਾਅਦ ਕੀ ਆ, ਸਾਰਾ ਪਿੰਡ ਉਹਦੇ ਪੱਖ ਵਿੱਚ ਹੋ ਜਾਂਦਾ ਕੇਸਰੋ ਦੇ। ਅੱਗੇ ਆ ਗਿਆ ਕਣਕ ਦੀ ਬੱਲੀ। ਜੇਕਰ ਕਣਕ ਦੀ ਬੱਲੀ ਦੀ ਗੱਲ ਕਰੀਏ ਤਾਂ ਉੱਨੀ ਸੌ ਚੁਰੰਜਾ ਦੇ ਵਿੱਚ ਆਇਆ ਸੀਗਾ। ਕਣਕ ਦੀ ਬੱਲੀ ਵਿੱਚ ਜਗੀਰਦਾਰੀ ਪ੍ਰਬੰਧ ਦਾ ਵਿਰੋਧ ਕੀਤਾ ਗਿਆ। ਇਹਦੇ ਵਿੱਚ ਤਾਰੋ ਨਾਂ ਦੀ ਇੱਕ ਕੁੜੀ ਦਾ ਪਾਲਣ ਪੋਸ਼ਣ ਉਹਦਾ ਮਾਮਾ ਕਰਦਾ ਗਾ ਮਾਤਾ ਪਿਤਾ ਮਰਨ ਤੋਂ ਬਾਅਦ, ਅਤੇ ਤਾਰੋ ਬਹੁਤ ਸੋਹਣੀ ਅਤੇ ਸੁੰਦਰ ਲੜਕੀ ਹੁੰਦੀ ਆ। ਤਾਰੋ ਦਾ ਪ੍ਰੇਮੀ ਹੁੰਦਾ ਗਾ ਬਚਨਾ, ਅਤੇ ਜਦੋਂ ਉਹ ਤਾਰੋ ਜਵਾਨ ਹੋ ਜਾਂਦੀ ਹੈ ਤਾਂ ਇਹਦਾ ਜਿਹੜਾ ਮਾਮਾ ਹੁੰਦਾ ਗਾ ਤਾਰੋ ਨੂੰ ਵੇਚ ਦਿੰਦਾ ਜਗੀਰਦਾਰ ਕੋਲੇ, ਅਤੇ ਤਾਰੋ ਇਸ ਗੱਲ ਦਾ ਵਿਰੋਧ ਕਰਦੀ ਹੈ ਅਤੇ ਅੰਤ ਵਿੱਚ ਖੂਹ ਵਿੱਚ ਛਾਲ ਮਾਰ ਕੇ ਜਾਨ ਦੇ ਦਿੰਦੀ ਹੈ। ਅੱਗੇ ਆ ਗਈ ਜੀ ਧੂਣੀ ਦੀ ਅੱਗ। ਧੂਣੀ ਦੀ ਅੱਗ ਆਇਆ ਸੀ ਉੱਨੀ ਸੌ ਅਠਾਹਠ ਈਸਵੀ ਵਿੱਚ। ਇਸ ਵਿੱਚ ਦੋ ਔਰਤਾਂ ਹੁੰਦੀਆਂ ਨੇ, ਰੀਟਾ ਅਤੇ ਮੀਨਾ। ਜਿਹੜੀ ਰੀਟਾ ਇੱਕ ਵਿਦੇਸ਼ੀ ਔਰਤ ਹੁੰਦੀ ਹੈਗੀ, ਲੜਕੀ ਹੁੰਦੀ ਆ, ਅਤੇ ਜਿਹੜੀ ਦੂਸਰੀ ਹੁੰਦੀ ਹੈਗੀ ਮੀਨਾ, ਇੱਕ ਹਿੰਦੁਸਤਾਨ ਦੀ ਲੜਕੀ ਹੁੰਦੀ ਹੈਗੀ। ਅਤੇ ਉਹ ਅਜੀਤ ਨੂੰ ਦੋਨੇ ਔਰਤਾਂ ਪਿਆਰ ਕਰਦੀਆਂ ਨੇ ਅਤੇ ਅਜੀਤ ਹਿੰਦੁਸਤਾਨ ਆਉਂਦਾ ਗਾ ਵਿਆਹ ਕਰਾਉਣ ਵਾਸਤੇ ਮੀਨਾ ਦੇ ਨਾਲ, ਪਰ ਰੀਟਾ ਪਿੱਛੇ ਪਿੱਛੇ ਆ ਜਾਂਦੀ ਅਤੇ ਅਜੀਤ ਨੂੰ ਗੋਲੀ ਮਾਰ ਦਿੰਦੀ ਹੈ ਅਤੇ ਕਹਿੰਦੀ ਵੀ ਔਰਤ ਨੂੰ ਕਿਸੇ ਨਾਲ ਪਿਆਰ ਨਹੀਂ ਕਰਨਾ ਚਾਹੀਦਾ, ਸੋ ਆਜ਼ਾਦ ਰਹਿਣਾ ਚਾਹੀਦਾ ਗਾ। ਸੁਲਤਾਨ ਰਜ਼ੀਆ। ਅੱਗੇ ਆ ਜਿਹੜੀ ਰਜ਼ੀਆ ਸੁਲਤਾਨਾ ਗੀ, ਇਹਦੇ ਜੀਵਨ ਨਾਲ ਸੰਬੰਧਿਤ ਹੈ। ਉੱਨੀ ਸੌ ਸੱਤਰ ਵਿੱਚ ਨਾਟਕ ਆਇਆ ਸੀ। ਇਲਤੁਤਮਿਸ਼ ਦੀ ਪੁੱਤਰੀ ਹੁੰਦੀ ਆ। ਉਸ ਦੇ ਰਾਜ ਪ੍ਰਬੰਧ ਬਾਰੇ ਉਸਦੇ ਰਾਜ ਪ੍ਰਬੰਧ ਬਾਰੇ ਇਹਦੇ ਵਿੱਚ ਗੱਲ ਕੀਤੀ ਗਈ, ਜੋ ਉਹਨੇ ਚਾਰ ਸਾਲ ਬਾਰਾਂ ਸੌ ਛੱਤੀ ਤੋਂ ਬਾਰਾਂ ਸੌ ਚਾਲੀ ਤੱਕ ਰਾਜ ਕੀਤਾ ਸੀ, ਉਸ ਬਾਰੇ ਗੱਲਬਾਤ ਕੀਤੀ ਗਈ ਇਹਦੇ ਵਿੱਚ। ਅੱਗੇ ਗਗਨ ਮੇ ਥਾਲ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੈ ਇਹ ਨਾਟਕ। ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਗੱਲ ਕੀਤੀ ਗਈ ਇਹਦੇ ਵਿੱਚ। ਅਤੇ ਪੰਜ ਸੌ ਸਾਲਾਂ ਮੇ, ਜਿਹੜਾ ਪੰਜ ਸੌ ਸਾਲਾਂ ਸੀ ਗੁਰੂ ਨਾਨਕ ਦੇਵ ਜੀ, ਉਹਦੇ ਉਹਦੇ ਉੱਤੇ ਲਿਖਿਆ ਗਿਆ ਸੀ ਨਾਟਕ ਇਹ, ਪੰਜ ਸੌ ਸਾਲ ਪੂਰੇ ਹੋਣ 'ਤੇ। ਅੱਗੇ ਆ ਗਿਆ ਜੀ ਮਿਰਜ਼ਾ ਸਾਹਿਬਾ ਸੋਹਣੀ ਮਹੀਵਾਲ, ਜਿਹੜਾ ਗਗਨ ਮੇ ਥਾਲ ਉੱਨੀ ਸੌ ਉਣਹੱਤਰ ਆਇਆ ਸੀ, ਰਜ਼ੀਆ ਸੁਲਤਾਨ ਉੱਨੀ ਸੌ ਸੱਤਰ 'ਚ ਆਇਆ ਸੀ, ਮਿਰਜ਼ਾ ਸਾਹਿਬਾ ਉੱਨੀ ਸੌ ਚੁਰਾਸੀ 'ਚ ਆਇਆ ਸੀਗਾ, ਸੋਹਣੀ ਮਹੀਵਾਲ ਉੱਨੀ ਸੌ ਛਪੰਜਾ 'ਚ ਆਇਆ ਸੀਗਾ। ਇਹ ਤਾਂ ਇਹਨਾਂ ਨਾਲ ਹੀ ਸੰਬੰਧਿਤ ਆ, ਜਿਵੇਂ ਜਿਸ ਤਰ੍ਹਾਂ ਦੇ ਨਾਂ ਨੇ। ਅੱਗੇ ਉਹਨਾਂ ਦੇ ਇਕਾਂਗੀ ਨੇ ਇਕਾਂਗੀ ਸੰਗ੍ਰਹਿ ਸੀ ਕੁਆਰੀ ਟੀਸੀ ਉੱਨੀ ਸੌ ਪੰਤਾਲੀ, ਦੋ ਪਾਸੇ ਉੱਨੀ ਸੌ ਉਣੰਜਾ, ਪੱਤਣ ਦੀ ਬੇੜੀ ਉੱਨੀ ਸੌ ਪਝੱਤਰ, ਦਸਵੰਧ ਉੱਨੀ ਸੌ ਉਣੰਜਾ, ਦੁੱਧ ਦੀਆਂ ਧਾਰਾਂ ਉੱਨੀ ਸੌ ਸਤਾਹਠ, ਚੱਕ ਨੰਬਰ ਚੱਕ ਉੱਨੀ ਸੌ ਬਿਆਸੀ, ਪੈਂਤੜੇਬਾਜ਼ ਉੱਨੀ ਸੌ ਬਿਆਸੀ, ਲੋਕ ਨਾਟਕ ਉੱਨੀ ਸੌ ਨੜਿਨਵੇਂ, ਰੰਗਮੰਚ ਉੱਨੀ ਸੌ ਇਕਾਹਠ, ਆਲੋਚਨਾ ਦੀ ਕਿਤਾਬਾਂ ਨੇ ਰੰਗਮੰਚ ਦੀਆਂ। ਅਤੇ ਸਵੈ ਜੀਵਨੀ ਇਹਨਾਂ ਦੀ ਨੰਗੀ ਧੁੱਪ ਉੱਨੀ ਸੌ ਅੱਸੀ 'ਚ, ਕਾਸ਼ਨੀ ਵਿਹੜਾ ਉੱਨੀ ਸੌ ਤਰਾਸੀ। ਸੌਂਕਣ ਉਹਨਾਂ ਨਾਟਕ ਸੀ ਜਿਹਦੇ ਵਿੱਚ ਔਰਤਾਂ ਹੁੰਦੀਆਂ ਨੇ ਤਿੰਨ, ਮਾਂ, ਪੁੱਤ, ਨੂੰਹ। ਇਹਨੇ ਇਹਨਾਂ ਦਾ ਤਿੰਨਾਂ ਦਾ ਸੰਬੰਧ ਵੀ ਮਤਲਬ ਇੱਕ ਨਾਲ ਵਿਖਾਇਆ ਗਿਆ ਨੇ। ਬਹੁਤ ਤਰ੍ਹਾਂ ਦਾ ਹੋਰ ਹੀ ਤਰ੍ਹਾਂ ਦਾ ਨਾਟਕ ਹੈ ਵੀ ਮਾਂ ਅਤੇ ਨੂੰਹ ਦਾ ਇੱਕ ਤਾਂ ਇੱਕ ਦੂਜੇ ਨਾਲ ਪੁੱਤਰ ਨਾਲ ਹੀ ਸੰਬੰਧ ਸੀ, ਕਾਮ ਸੰਬੰਧਾਂ ਬਾਰੇ ਨਾਟਕ ਸੀ ਇਹ। ਸੋ ਇਹ ਸੀ ਜੀ ਸਾਡੀ ਵੀਡੀਓ ਬਲਵੰਤ ਗਾਰਗੀ ਬਾਰੇ ਕੁਝ ਜਾਣਕਾਰੀ ਦਿੱਤੀ। ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।